Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਆਲੂ ਪੂੜੀਆਂ। ਆਲੂ ਪੂੜੀਆਂ ਤੇ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੀਆਂ ਹੋਣੀਆਂ ਆਟੇ ਦੀਆਂ, ਤੇ ਅੱਜ ਜਿਹੜੀਆਂ ਆਪਾਂ ਪੂੜੀਆਂ ਬਣਾਉਣੀਆਂ ਨੇ, ਇਹਨੂੰ ਬਣਾਵਾਂਗੇ ਆਪਾਂ ਮੈਦੇ ਦੀਆਂ ਪੂੜੀਆਂ। ਮੈਦੇ ਦੀਆਂ ਪੂੜੀਆਂ ਵੀ ਬਹੁਤ ਵਧੀਆ ਬਣਦੀਆਂ ਨੇ, ਖਸਤਾ ਤੇ ਕਰਾਰੀਆਂ ਪੂੜੀਆਂ ਜਿਹੜੀਆਂ ਅੱਜ ਬਣਾਉਣੀਆਂ ਨੇ ਆਪਾਂ ਤਿਆਰ ਕਰਾਂਗੇ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਤੇ ਮੈਦੇ ਦੀਆਂ ਪੂੜੀਆਂ ਬਣਾਉਣ ਵਾਸਤੇ ਇੱਥੇ ਮੈਂ ਲੈ ਲਿਆ ਜੀ ਮੈਦਾ, ਇੱਕ ਕਿਲੋ ਮੈਦਾ ਜੇ, ਤੇ ਜਿੰਨੀ ਆ ਸਾਨੂੰ ਲੋੜ ਹੋਏਗੀ ਅਸੀਂ ਉਹਦੇ ਮੁਤਾਬਕ ਮੈਦੇ ਨੂੰ ਪਾ ਲਾਂਗੇ। ਤੇ ਮੈਦੇ ਨੂੰ ਪਹਿਲਾਂ ਛਾਣ ਲੈਂਦੇ ਹਾਂ। ਮੈਦੇ ਨੂੰ ਆਪਾਂ ਛਾਣ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧੀ ਕੌਲੀ ਆਪਾਂ ਸੂਜੀ ਦੀ ਲਈ ਆ, ਬਰੀਕ ਵਾਲੀ ਸੂਜੀ ਆ, ਤੇ ਇਹਨੂੰ ਸੂਜੀ ਨੂੰ ਵੀ ਆਪਾਂ ਛਾਣ ਲੈਂਦੇ ਹਾਂ। ਸੂਜੀ ਪਾਉਣ ਨਾਲ ਜਿਹੜੀਆਂ ਪੂੜੀਆਂ ਨੇ ਇਹ ਬਹੁਤ ਹੀ ਜ਼ਿਆਦਾ ਕਰਾਰੀਆਂ ਤੇ ਖਸਤਾ ਬਣਦੀਆਂ ਨੇ। ਤੇ ਸੂਜੀ ਨੂੰ ਵੀ ਚੰਗੀ ਤਰੀਕੇ ਨਾਲ ਛਾਣ ਲੈਂਦੇ ਹਾਂ। ਤੇ ਅੱਧਾ ਚਮਚ ਆਪਾਂ ਲੂਣ ਦਾ ਪਾਵਾਂਗੇ। ਲੂਣ ਆਪਾਂ ਤੇਜ਼ ਨਹੀਂ ਪਾਉਣਾ ਕਿਉਂਕਿ ਆਪਾਂ ਸਬਜ਼ੀ ਬਣਾਉਣੀ ਹੈ ਨਾਲ। ਤੇ ਅੱਧਾ ਚਮਚ ਪਾਵਾਂਗੇ ਆਪਾਂ ਇੱਥੇ ਅਜਵਾਇਣ ਦਾ, ਤੇ ਦੋ ਚਮਚ ਦੇ ਕਰੀਬ ਆਪਾਂ ਇੱਥੇ ਲਿਆ ਰਿਫਾਈਂਡ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਸਬਜ਼ੀ ਬਣਾਉਣ ਤੋਂ ਪਹਿਲਾਂ ਆਪਾਂ ਦਸ ਪੰਦਰਾਂ ਮਿੰਟ ਪਹਿਲਾਂ ਆਟੇ ਨੂੰ ਗੁੰਨ ਕੇ ਆਪਾਂ ਰੱਖ ਲਾਂਗੇ। ਆਟਾ ਗੁੰਨਣ ਤੋਂ ਬਾਅਦ ਆਪਾਂ ਲਾਵਾਂਗੇ ਜੀ ਸਬਜ਼ੀ ਨੂੰ ਤੜਕਾ। ਆਲੂ ਪੂੜੀਆਂ ਦੀ ਰੈਸਪੀ ਆਪਾਂ ਪਹਿਲਾਂ ਵੀ ਆਪਣੇ ਚੈਨਲ ਤੇ ਅਪਲੋਡ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਜਾ ਕੇ। ਉਹਦੇ ਵਿੱਚ ਆਪਾਂ ਪੂੜੀਆਂ ਜਿਹੜੀਆਂ ਬਣਾਈਆਂ ਸੀ ਉਹ ਆਟੇ ਦੀਆਂ ਪੂੜੀਆਂ ਬਣਾ ਕੇ ਤਿਆਰ ਕੀਤੀਆਂ ਸੀ। ਆਟੇ ਦੇ ਵਿੱਚ ਲੂਣ ਨੂੰ ਤੇ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਰਿਫਾਈਂਡ ਨੂੰ ਮਿਕਸ ਕਰ ਲਿਆ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟੇ ਨੂੰ ਗੁੰਨ ਲੈਂਦੇ ਹਾਂ। ਪੂੜੀਆਂ ਵਾਸਤੇ ਆਟਾ ਜਦੋਂ ਗੁੰਨਣਾ ਨਾ ਬਹੁਤਾ ਸਖਤ ਹੋਣਾ ਚਾਹੀਦਾ, ਨਾ ਬਹੁਤਾ ਟਾਈਟ ਹੋਣਾ ਚਾਹੀਦਾ। ਜਿੰਨਾ ਕੁ ਆਪਾਂ ਰੋਟੀ ਵਾਸਤੇ ਆਟਾ ਗੁੰਨੀਦਾ ਉਸ ਤੋਂ ਥੋੜ੍ਹਾ ਜਿਹਾ ਸਖਤ ਹੋਣਾ ਚਾਹੀਦਾ ਆਟਾ। ਆਟੇ ਨੂੰ ਆਪਾਂ ਗੁੰਨ ਲਿਆ ਤੇ ਹੁਣ ਇਹਨੂੰ ਆਪਾਂ ਦਸ ਪੰਦਰਾਂ ਮਿੰਟ ਵਾਸਤੇ ਰੈਸਟ ਤੇ ਰੱਖ ਦਿੰਦੇ ਹਾਂ। ਤੇ ਉਨੀ ਦੇਰ ਆਪਾਂ ਇੱਧਰ ਤੜਕਾ ਲਾ ਲੈਂਦੇ ਹਾਂ ਜੀ ਆਲੂਆਂ ਦੀ ਸਬਜ਼ੀ ਨੂੰ। ਤੇ ਆਟੇ ਨੂੰ ਆਪਾਂ ਗਿੱਲੇ ਕੱਪੜੇ ਦੇ ਨਾਲ ਢੱਕ ਕੇ ਰੱਖਾਂਗੇ। ਆਟੇ ਨੂੰ ਆਪਾਂ ਗੁੰਨ ਲਿਆ ਤੇ ਇਹਨੂੰ ਆਪਾਂ ਗਿੱਲੇ ਕੱਪੜੇ ਦੇ ਨਾਲ ਢੱਕ ਕੇ ਰੱਖ ਦਿੰਦੇ ਹਾਂ।
ਸਬਜ਼ੀ ਬਣਾਉਣ ਵਾਲੇ ਸੇ ਮੈਂ ਇੱਥੇ ਲਏ ਨੇ ਸੱਤ ਸੌ ਗ੍ਰਾਮ ਆਲੂ ਲਏ ਨੇ ਤੇ ਇਹਨਾਂ ਨੂੰ ਆਪਾਂ ਉਬਾਲ ਕੇ ਰੱਖ ਲਿਆ ਤੇ ਛਿੱਲ ਲਿਆ। ਤੇ ਨਾਲ ਹੀ ਇੱਥੇ ਤੜਕੇ ਵਾਸਤੇ ਲਈਆਂ ਨੇ ਜੀ ਚਾਰ ਪੰਜ ਹਰੀ ਹਰੀਆਂ ਲਾਲ ਮਿਰਚਾਂ ਜਿਹੜੀਆਂ ਹੁੰਦੀਆਂ ਨੇ, ਇਹ ਗਿੱਲੀਆਂ ਨੇ ਜਿਹੜੀਆਂ ਹੁੰਦੀਆਂ ਨੇ, ਇਹਨਾਂ ਨੂੰ ਆਪਾਂ ਕੁੱਟ ਕੇ ਕੁੰਡੇ ਦੇ ਵਿੱਚ ਤੇ ਫਿਰ ਆਪਾਂ ਸਬਜ਼ੀ ਵਿੱਚ ਪਾਵਾਂਗੇ। ਤੇ ਨਾਲ ਹੀ ਇੱਥੇ ਲਏ ਨੇ ਥੋੜ੍ਹੇ ਜਿਹੇ ਆਪਾਂ ਖੜੇ ਮਸਾਲੇ, ਤੇ ਜਿਹਦੇ ਵਿੱਚ ਇੱਕ ਲਿਆ ਤੇਜ ਪੱਤਰ, ਚਮਚ ਦਾ ਚੌਥਾ ਹਿੱਸਾ ਅਜਵਾਇਣ, ਮੇਥੀ ਦਾਣਾ ਤੇ ਜੀਰਾ ਲਿਆ, ਤੇ ਅੱਧਾ ਅੱਧਾ ਚਮਚ ਲਿਆ ਆਪਾਂ ਸਾਬਤ ਧਨੀਆ ਤੇ ਰਾਈ, ਤੇ ਦੋ ਲਈਆਂ ਨੇ ਇੱਥੇ ਸੁੱਕੀਆਂ ਲਾਲ ਮਿਰਚਾਂ। ਇੰਨਾ ਸਮਾਨ ਆਪਾਂ ਪਾ ਕੇ ਤੇ ਅੱਜ ਦੀ ਸਬਜ਼ੀ ਆ ਜਿਹੜੀ ਬਣਾ ਕੇ ਆਲੂਆਂ ਦੀ ਤਿਆਰ ਕਰਾਂਗੇ। ਥੋੜ੍ਹੀ ਜਿਹੀ ਆਪਾਂ ਇਮਲੀ ਲਈ ਆ ਤੇ ਇਹਦਾ ਪਲਪ ਕੱਢ ਲਿਆ, ਤੇ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਜੀ ਮਸਾਲੇ। ਤੇ ਇੱਕ ਚਮਚ ਪਾਵਾਂਗੇ ਆਪਾਂ ਹਲਦੀ ਦਾ, ਤੇ ਇੱਕ ਚਮਚ ਆਪਾਂ ਸਵਾਦ ਅਨੁਸਾਰ ਪਾਵਾਂਗੇ ਨਮਕ, ਅੱਧਾ ਚਮਚ ਪਾਵਾਂਗੇ ਗਰਮ ਮਸਾਲਾ, ਤੇ ਅੱਧਾ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ। ਤੇ ਮਿਰਚਾਂ ਜਿਹੜੀਆਂ ਆਪਾਂ ਪੀਸ ਕੁੱਟ ਲਈਆਂ ਨੇ, ਜਿਹੜੀਆਂ ਹਰੀਆਂ ਲਈਆਂ ਸੀ ਲਾਲ ਮਿਰਚਾਂ, ਤੇ ਇਸ ਇਹਨਾਂ ਨੂੰ ਵੀ ਦਰਦਰੀਆਂ ਪੀਸ ਕੇ ਕਰ ਲਿਆ ਤਿਆਰ। ਤੇ ਇਹਨਾਂ ਨੂੰ ਵੀ ਆਪਾਂ ਵਿੱਚ ਮਸਾਲੇ ਦੇ ਪਾ ਕੇ ਚੰਗੀ ਤਰੀਕੇ ਨਾਲ ਤੇ ਇਹਦਾ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਹੁਣ ਮਸਾਲੇ ਵਿੱਚ ਪਾਵਾਂਗੇ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਇਹ ਮਸਾਲਾ ਘੋਲ ਕੇ ਇਸ ਤਰ੍ਹਾਂ ਇਮਲੀ ਦੇ ਵਿੱਚ ਆਲੂ ਬਣਾ ਕੇ ਦੇਖਿਓ, ਸਬਜ਼ੀ ਬਹੁਤ ਸਵਾਦ ਬਣਦੀ ਹੈ। ਪੂਰਾ ਦੇਸੀ ਤਰੀਕੇ ਨਾਲ ਸਬਜ਼ੀ ਜਿਹੜੀ ਹੈ ਤਿਆਰ ਹੁੰਦੀ ਹੈ। ਤੇਲ ਹੋ ਗਿਆ ਗਰਮ ਤੇ ਨਾਲ ਹੀ ਪਾ ਦਾਂਗੇ ਜੀ ਆਪਾਂ ਥੋੜ੍ਹੇ ਜਿਹੇ ਜਿਹੜੇ ਲਏ ਨੇ ਖੜੇ ਮਸਾਲੇ, ਸਾਬਤ ਧਨੀਆ ਤੇ ਰਾਈ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਤੜਕਾ ਕੇ ਤੇ ਨਾਲ ਹੀ ਆਪਾਂ ਦੂਜੇ ਮਸਾਲੇ ਪਾ ਦਾਂਗੇ। ਮਸਾਲੇ ਤੜਕ ਗਏ ਨੇ ਤੇ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਜੀ ਇਹਨਾਂ ਨੂੰ ਕਰ ਲਾਂਗੇ ਮਿਕਸ ਚੰਗੀ ਤਰੀਕੇ ਨਾਲ। ਮਸਾਲੇ ਭੁੱਜ ਗਏ ਨੇ ਤੇ ਹੁਣ ਪਾ ਦਾਂਗੇ ਪਾਣੀ ਥੋੜਾ ਜਿਹਾ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਆਲੂ। ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਆਪਾਂ ਪਾ ਦਾਂਗੇ ਜੀ ਇਹਨਾਂ ਨੂੰ ਹੱਥਾਂ ਨਾਲ ਫੇਹ ਕੇ, ਮਸਲ ਕੇ ਚੰਗੀ ਤਰੀਕੇ ਨਾਲ।
ਇਹਨਾਂ ਨੂੰ ਕਰ ਦਿੰਦੇ ਆ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ। ਤੇ ਤੁਹਾਨੂੰ ਪਾਣੀ ਦੀ ਜਿੰਨੇ ਦੀ ਲੋੜ ਆ ਤਰੀ ਦੀ, ਤੁਸੀਂ ਸੁੱਕੇ ਬਣਾਉਣਾ ਚਾਹੁੰਦੇ ਹੋ ਸੁੱਕੇ ਵੀ ਬਣਾ ਸਕਦੇ ਹੋ। ਤੇ ਆਪਾਂ ਪਾਵਾਂਗੇ ਜੀ ਇਹਨਾਂ ਵਿੱਚ ਥੋੜ੍ਹਾ ਜਿਹਾ ਪਾਣੀ, ਕਿਉਂਕਿ ਪੂੜੀਆਂ ਦੇ ਨਾਲ ਆ ਜਿਹੜੇ ਆਲੂ ਥੋੜ੍ਹੇ ਢਿੱਲੇ ਹੀ ਚੰਗੇ ਲੱਗਦੇ ਨੇ ਗਰੇਵੀ ਵਾਲੇ। ਤੇ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ। ਸਬਜ਼ੀ ਨੂੰ ਇੱਕ ਉਬਾਲ ਆ ਚੁੱਕਿਆ ਤੇ ਸਬਜ਼ੀ ਆਪਣੀ ਬਣ ਕੇ ਹੋ ਗਈ ਜੀ ਤਿਆਰ। ਤੇ ਹੁਣ ਆਪਾਂ ਇੱਥੇ ਇੱਕ ਚਮਚ ਦੇ ਕਰੀਬ ਲਈ ਆ ਘਰ ਦੀ ਸੁਕਾਈ ਹੋਈ ਮੇਥੀ, ਤੇ ਇਹਨੂੰ ਵੀ ਆਪਾਂ ਸਬਜ਼ੀ ਵਿੱਚ ਪਾ ਕੇ ਚੰਗੀ ਤਰੀਕੇ ਨਾਲ ਤੇ ਮਿਕਸ ਕਰ ਦਿੰਦੇ ਆ। ਤੇ ਲਓ ਜੀ, ਆਪਣੀ ਬਿਨਾਂ ਲਸਣ, ਪਿਆਜ਼ ਤੇ ਟਮਾਟਰ ਤੋਂ ਆਪਾਂ ਜਿਹੜੀ ਅੱਜ ਦੀ ਸਬਜ਼ੀ ਆ ਆਲੂਆਂ ਦੀ ਬਣਾ ਕੇ ਤਿਆਰ ਕੀਤੀ ਆ। ਤੇ ਹੁਣ ਇਹਨੂੰ ਉਤਾਰ ਕੇ ਰੱਖਦੇ ਆ ਥੱਲੇ ਤੇ ਪੂੜੀਆਂ ਕੱਢਦੇ ਆ। ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਬਿਲਕੁਲ ਤਿਆਰ। ਤੇ ਹੁਣ ਆਪਾਂ ਆਟੇ ਨੂੰ ਆ ਇੱਕ ਵਾਰ ਥੋੜ੍ਹੀ ਜਿਹਾ ਹਲਕਾ ਜਿਹਾ ਮਸਲ ਲੈਂਦੇ ਆ ਦੋ ਕੁ ਮਿੰਟ। ਪੰਦਰਾਂ ਮਿੰਟ ਹੋ ਗਏ ਨੇ ਆਟੇ ਨੂੰ ਆਪਾਂ ਗੁੰਨ ਕੇ ਰੱਖੇ ਨੂੰ, ਤੇ ਥੋੜ੍ਹਾ ਜਿਹਾ ਇਹਨਾਂ ਨੂੰ ਹੋਰ ਦੋ ਕੁ ਮਿੰਟ ਆਪਾਂ ਮਸਲਾਂਗੇ ਹੱਥਾਂ ਦੇ ਨਾਲ, ਕਿਉਂਕਿ ਆਪਾਂ ਇਹਦੇ ਵਿੱਚ ਸੂਜੀ ਪਾਈ ਸੀ, ਉਹ ਵੀ ਫੁੱਲ ਚੁੱਕੀ ਆ। ਤੇ ਲਓ ਜੀ, ਆਪਾਂ ਆਟਾ ਗੁੰਨ ਕੇ ਕਰ ਲਿਆ ਤਿਆਰ। ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਪੇੜੇ ਕਰਕੇ ਤੇ ਥੋੜ੍ਹੀਆਂ ਜਿਹੀਆਂ ਪੂੜੀਆਂ ਆਪਾਂ ਵੇਲ ਕੇ ਰੱਖ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਤਲਾਈ ਕਰਾਂਗੇ। ਤੇ ਪੇੜੇ ਤੁਸੀਂ ਆਪਣੇ ਹਿਸਾਬ ਦੇ ਨਾਲ ਛੋਟੇ ਵੱਡੇ ਪੂੜੀਆਂ ਵੇਲ ਸਕਦੇ ਹੋ। ਛੋਟੇ ਛੋਟੇ ਪੇੜੇ ਕਰ ਲਾਂਗੇ। ਪੇੜੇ ਆਪਾਂ ਕਰ ਲਏ ਨੇ ਤੇ ਹੁਣ ਇੱਥੇ ਚਕਲੇ ਨੂੰ ਥੋੜ੍ਹਾ ਜਿਹਾ ਲਾ ਲਾਂਗੇ ਜੀ ਤੇਲ, ਤੇ ਨਾਲ ਹੀ ਵੇਲਣੇ ਨੂੰ ਥੋੜ੍ਹਾ ਜਿਹਾ ਲਾ ਲਾਂਗੇ। ਤੇ ਹੁਣ ਇੱਕ ਪੇੜਾ ਲੈ ਕੇ ਥੋੜ੍ਹਾ ਜਿਹਾ ਤੇਲ ਲਾ ਕੇ ਤੇ ਆਪਾਂ ਪੂੜੀਆਂ ਵੇਲ ਕੇ ਇਸੇ ਤਰ੍ਹਾਂ ਸਾਰੀਆਂ ਕਰ ਲੈਂਦੇ ਹਾਂ ਜੀ ਤਿਆਰ।
ਕੌਲੀਆਂ ਵਾਲੀ ਨਹੀਂ ਹੈਗੀ। ਤੇ ਲਓ ਜੀ, ਆਪਾਂ ਪੂੜੀਆਂ ਵੇਲ ਕੇ ਸਾਰੀਆਂ ਕਰ ਲਈਆਂ ਨੇ ਤਿਆਰ, ਤੇ ਹੁਣ ਆਪਾਂ ਇਹਨਾਂ ਨੂੰ ਤਲਦੇ ਆਂ। ਤੇਲ ਵੀ ਆਪਣਾ ਗਰਮ ਹੋ ਗਿਆ, ਤੇਲ ਵੀ ਆਪਣਾ ਹੋ ਗਿਆ ਗਰਮ, ਤੇ ਹੁਣ ਆਪਾਂ Poori ਨੂੰ ਹੱਥਾਂ ਦੇ ਨਾਲ ਛੰਡ ਕੇ ਚੰਗੀ ਤਰੀਕੇ ਨਾਲ ਤੇ ਹੁਣ ਇਹਨੂੰ ਆਪਾਂ ਫਰਾਈ ਕਰਦੇ ਆਂ। ਤੇ ਪਲਟੇ ਦੇ ਨਾਲ ਇਸ ਤਰ੍ਹਾਂ ਘਿਓ ਪਾ ਦਾਂਗੇ ਆਪਾਂ Poori ਦੇ ਉੱਤੇ। ਤੇ ਤੁਸੀਂ ਦੇਖ ਸਕਦੇ ਹੋ Poori ਆਪਣੀ ਕਿੰਨੀ ਵਧੀਆ ਫੁੱਲ ਕੇ ਤਿਆਰ ਹੋ ਗਈ ਹੈ। ਤੇ ਹੁਣ ਇਹਦੀ ਸਾਈਡ ਨੂੰ ਕਰ ਦਿੰਦੇ ਆ ਜੀ ਚੇਂਜ। Poori ਨੂੰ ਕੱਢ ਲੈਂਦੇ ਆ ਬਾਹਰ। ਜਦੋਂ ਵੀ ਆਪਾਂ ਪੂੜੀਆਂ ਫਰਾਈ ਫਰਾਈ ਕਰਨੀਆਂ ਨੇ ਤੇ ਪੂੜੀਆਂ ਵਾਸਤੇ ਤੇਲ ਜਿਹੜਾ ਲੈਣਾ ਉਹ ਪੂਰੀ ਤਰ੍ਹਾਂ ਗਰਮ ਹੋਣਾ ਚਾਹੀਦਾ। ਤੇਜ਼ ਸੇਕ ਦੇ ਵਿੱਚ ਜਿਹੜੀਆਂ ਸਹੀ ਹੀਟ ਆ ਜਿਹੜੀ ਤੇਲ ਦੀ, ਉਹ ਪੂਰੀ ਤੇਜ਼ ਹੋਣੀ ਚਾਹੀਦੀ ਹੈ, Poori ਫੇਰ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਆਪਣੀਆਂ ਸਾਰੀਆਂ ਪੂੜੀਆਂ ਜਿਹੜੀਆਂ ਫੁੱਲੀਆਂ ਫੁੱਲੀਆਂ ਬਣ ਕੇ ਤਿਆਰ ਹੋਈਆਂ ਨੇ। ਤੇ ਪਲਟੇ ਦੇ ਨਾਲ ਇਸ ਤਰ੍ਹਾਂ ਤੇਲ ਪਾਵਾਂਗੇ ਆਪਾਂ Poori ਦੇ ਉੱਪਰ।
ਤੇ ਲਓ ਜੀ, ਆਪਣੀਆਂ ਪੂੜੀਆਂ ਅੱਜ ਬਣ ਕੇ ਬਿਲਕੁਲ ਹੋ ਗਈਆਂ ਨੇ ਤਿਆਰ। ਤੇ ਪੂੜੀਆਂ ਨੂੰ ਨਾਲ ਕਰਾਂਗੇ ਆਲੂਆਂ ਦੀ ਸਬਜ਼ੀ ਨਾਲ ਸਰਵ। ਸਬਜ਼ੀ ਵੀ ਬਹੁਤ ਸਵਾਦ ਬਣੀ ਹੈ। ਤੇ ਨਾਲ ਆਪਾਂ ਰੱਖਾਂਗੇ ਜੀ ਸਿਰਕੇ ਵਾਲੇ ਪਿਆਜ਼। ਤੇ ਅੱਜ ਦੀ ਰੈਸਪੀ ਸਾਡੀ ਆਲੂ ਪੂੜੀਆਂ ਦੀ ਸਬਜ਼ੀ, ਆਲੂ ਪੂੜ ਆਲੂ ਦੀ ਸਬਜ਼ੀ ਤੇ ਪੂੜੀਆਂ ਬਣ ਕੇ ਹੋ ਗਈਆਂ ਨੇ ਬਿਲਕੁਲ ਤਿਆਰ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ। ਤੇ ਪੂੜੀਆਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਕਰਾਰੀਆਂ ਬਣ ਕੇ ਆਪਣੀਆਂ ਤਿਆਰ ਹੋਈਆਂ ਨੇ।